ਪਤੰਗ ੜਾਉਂਦਾ ਸ਼ੌਂਕ ਮਨਪਸੰਦ ਪਤੰਗ ਨਾ ਬਣੀ ਤਾਂ YouTube ਤੋਂ ਦੇਖ ਕੇ ਬਣਾਉਣ ਲੱਗ ਪਿਆ ਪਤੰਗ ਹੁਣ ਪਤੰਗ ਬਣਾ ਕੇ ਕਰ ਰਿਹਾ ਹੈ ਚੋਖੀ ਕਮਾਈ ਕਹਿੰਦੇ ਹਨ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਬਟਾਲਾ ਦੇ ਰਹਿਣ ਵਾਲੇ ਰਾਜਾ ਨਾਮਕ ਨੌਜਵਾਨ ਨੂੰ ਪਤੰਗ ੜਾਉਂਦਾ ਸ਼ੌਂਕੀ ਇਸ ਲਈ ਉਹਨੇ ਆਪਣੀ ਮਨਪਸੰਦ ਪਤੰਗ ਬਣਾਉਣ ਦਾ ਆਰਡਰ ਦਿੰਦਾ ਸੀ ਹਾਲਕਿ ਬਟਾਲਾ ਵਿੱਚ ਬਹੁਤ ਸਾਰੇ ਲੋਕ ਪਤੰਗ ਬਣਾਉਂਦਾ ਕੰਮ ਕਰਦੇ ਹਨ ਪਰ ਲੋਹੜੀ ਦੇ ਦਿਨਾਂ ਵਿੱਚ ਇਹਨਾਂ ਕੋਲ ਕੰਮ ਜ਼ਿਆਦਾ ਹੁੰਦਾ ਹੈ ਰਾਜਾ ਨੇ ਇੱਕ ਵੱਡਾ ਪਤੰਗ ਬਣਾਉਣ ਦਾ ਆਰਡਰ ਕਿਸੇ ਕਾਰੀਗਰ ਨੂੰ ਦਿੱਤਾ ਪਰ ਕੰਮ ਜ਼ਿਆਦਾ ਹੋਣ ਕਾਰਨ ਉਹ ਸਮੇਂ ਸਿਰ ਰਾਜਾ ਦੇਖ ਕੇ ਅਨਸਾਰ ਪਤੰਗ ਨਹੀਂ ਬਣਾ ਪਾਇਆ ਰਾਜਾ ਨੇ YouTube ਤੇ ਦੇਖ ਕੇ ਆਪਣੇ ਆਪ ਹੀ ਪਤੰਗ ਬਣਾਉਣ ਦਾ ਮਨ ਬਣਾ ਲਿਆ ਤੇ ਨਾ ਸਿਰਫ ਆਪਣੀ ਮਨਪਸੰਦ ਪਤੰਗ ਬਣਾਈ ਬਲਕਿ ਹੁਣ ਹੌਲੀ-ਹੌਲੀ ਇਸ ਨੂੰ ਆਪਣਾ ਕਿਤਾ ਬਣਾ ਲਿਆ ਅਤੇ ਕਮਾਈ ਦਾ ਸਾਧਨ ਵੀ ਬਣਾ ਲਿਆ ਇਸੇ ਲਈ ਕਹਿੰਦੇ ਹਨ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਬਟਾਲਾ ਤੋਂ ਲੱਭਪ੍ਰੀਤ ਸਿੰਘ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ ਆਓ ਤੁਹਾਨੂੰ ਦਿਖਾਉਂਦੇ ਹਾਂ ਸਾਰੀ ਗੱਲਬਾਤ ਮੇਰਾ ਨਾਮ ਹੈ ਜੀ ਰਾਜਾ ਰਜੇਸ਼ ਕੁਮਾਰ ਅਸੀਂ ਜੀ ਇਹ ਕੱਤ ਗੁੱਡੀ ਦਾ ਸ਼ੌਂਕ ਤੋਂ ਕਿਆ ਕਰਨਾ ਉਹ ਇਹ ਜੀ ਬਸ ਪਹਿਲੇ ਉਡਾਣ ਦਾ ਸ਼ੌਕ ਸੀ ਤੇ ਉਸ ਤੋਂ ਬਾਅਦ ਇੱਕ ਫੋਟੋ ਵੇਖੀ ਵਧੀਆ ਗੁੱਡੀ ਲੱਗੀ YouTube ਤੋਂ ਤੇ ਕਾਰੀਗਰ ਕੋ ਗਿਆ ਮੈਂ ਬਣਵਾਉਣ ਤੇ ਉਹਨਾਂ ਨੇ ਕਿਹਾ ਜੀ ਸਾਡੇ ਵਰਸ ਦੀ ਗੱਲ ਨਹੀਂ ਹੈਗੀ ਇਹ ਅਸੀਂ ਨਹੀਂ ਬਣਾ ਸਕਦੇ ਕਾਫੀ ਦਿਨਾਂ ਬਾਅਦ ਉਹਨਾਂ ਨੇ ਮਨ ਜਵਾਬ ਦੇਤਾ ਪੈਸੇ ਵੀ ਲੱਲੇ ਉਸ ਤੋਂ ਬਾਅਦ ਫਿਰ ਮੈਂ YouTube ਤੋਂ ਵੀਡੀਓ ਦੇਖ ਦੇਖ ਕੇ ਦੇਖ ਦੇ ਕੇ ਹੌਲੀ ਹੌਲੀ 2019 'ਚ ਬਣਾਉਣੀਆ ਸ਼ੁਰੂ ਕੀਤੀ ਆਂ ਤੇ ਅੱਜ ਆ ਕੇ 5-6 ਸਾਲ ਬਾਅਦ ਪ੍ਰੋਫੈਸ਼ਨਲ ਕੰਮ ਕਰ ਰਿਹਾ ਹਾਂ ਕਿੱਦਾਂ ਕਰਦੀ ਆਂ ਮੈਂ ਹਰ ਤਰ੍ਹਾਂ ਦੇ ਟਾਈਟ ਡਿਜ਼ਾਈਨ ਬਣਾਵਾਂ ਨਾ ਇੱਕ ਹੁੰਦੀ ਆ ਯੂਨੀਕ ਕਾਈਟਸ ਹੁੰਦੀਆਂ ਵਾ ਅਲੱਗ-ਅਲੱਗ ਤਰ੍ਹਾਂ ਦੀਆਂ ਸ਼ੇਪਸ ਹੁੰਦੀਆਂ ਵਾ ਜਿਤਾ ਸਟਾਰ ਕਾਈਟ ਹੁੰਦੀ ਛਤਰੀ ਜਿੰਨੂੰ ਕਹਿੰਦੇ ਨੇ ਆਪਾਂ ਔਰ ਜੀਨੀ ਡੋਰੇਮੋਨ ਆਪੂ ਤੇ ਹਰ ਤਰ੍ਹਾਂ ਦੀਆਂ ਕਾਈਟਾਂ ਬਣਾਵਾਂ ਕੁਕੀ ਕਰਾ ਲੋ ਕਿ ਜਿਹੜੀ ਗੁੱਡੀਆਂ ਬੀਰੋ ਆਂ ਪਾਕਿਸਤਾਨੀ ਹਾਂਜੀ ਵੇਖੋ ਇੱਕ ਚੀਜ਼ ਮੈਂ ਆਪਣੇ ਜਿਹੜੇ ਉਡਾਣ ਵਾਲੇ ਸ਼ੌਕੀਨ ਆ ਨਾ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਆਪਾਂ ਬਹੁਤ ਜ਼ਿਆਦਾ ਰੋਕਤ ਨਹੀਂ ਹੁੰਦੀ ਇਹ ਸਿਰਫ ਇਹਨਾਂ ਦੀ ਸ਼ੇਪ ਗੋਲ ਆ ਠੀਕ ਆ ਔਰ ਇਹ ਸ਼ੇਪ ਜਿਹੜੇ ਲਖਨਾਊ ਦੇ ਵਿੱਚ ਸ਼ੌਕ ਕਰਦੇ ਨਾ ਲਖਨਾਊ ਬਰੇਲੀ ਦੇ ਵਿੱਚ ਉਥੋਂ ਨਿਕਲੀ ਆ ਤੇ ਇੰਡੀਆ 'ਚ ਵੀ ਬਣਦੀ ਪਰ ਛੋਟੀ ਗੁੱਡੀ 'ਚ ਬਣਦੀ ਦੀ ਹੈ ਤੇ ਉਹ ਹੀ ਸ਼ੇਪ ਨੂੰ ਆਪਾਂ ਵੱਡੇ ਵੱਡੀ ਗੁੱਡੀ 'ਚ ਕਨਵਰਟ ਕਰਕੇ ਤੇ ਬਣਾ ਦਿੱਤਾ ਵਾ ਬਸ ਇਹ ਆ ਕਿ ਦੁਕਾਨਦਾਰ ਵੇਚਣ ਵਾਸਤੇ ਥੋੜਾ ਇੰਪ੍ਰੈਸ਼ਨ ਜਮਾਣ ਵਾਸਤੇ ਕਹਿੰਦਾ ਕਿ ਪਾਕਿਸਤਾਨੀ ਆ। ਬਾਕੀ ਸਭ ਕੁਝ ਇੰਡੀਆ ਚ ਬਣਦਾ ਮਹਾਰਾਜ। ਹੈ ਮਤਲਬ ਉਹਦੀ ਮਤਲਬ ਇਹ ਹਾਂਜੀ ਇਹ ਸਟਾਰਟਿੰਗ ਜਿਹੜੀ ਆ ਨਵਾਬਾਂ ਤੋਂ ਆਈ ਲਖਨਊ। ਹਾਂਜੀ ਇਹਦੇ ਚ ਇਹ ਆ ਕਿ ਇਹਨੂੰ ਪ੍ਰੋਪਰ ਜਿਹੜੀ ਆਪਾਂ ਸ਼ਲਾਈ ਕਰਦੇ ਆ ਨਾ ਜਦੋਂ ਉਹ ਵੇਟ ਇੱਕੋ ਜਿਹਾ ਰਹਿੰਦਾ ਦੋਨਾਂ ਸਾਈਡ ਤੇ। ਇਸ ਕਰਕੇ ਗੁੱਡੀ ਦੀ ਜਿਹੜੀ ਕੁਆਲਿਟੀ ਹੋ ਜ਼ਿਆਦਾ ਵਧੀਆ ਹੁੰਦੀ ਆ। ਇਸ ਸਟਾਰਟਿੰਗ ਦੀ ਇਹ ਵੀ ਚੋਣ ਦੇ ਦੇਖੋ ਜੀ ਜਿਹੜੀ ਮਾਰਕੀਟ ਚ ਆਪ ਤੀਲੇ ਦੀ ਗੁੱਡੀ ਬਣੇਗੀ ਨਾ ਉਹ ਬਿਲਕੁਲ ਕੋਰੋਨਾ ਚ ਸਿੱਧੀ ਹੋਏਗੀ ਔਰ ਜਿਹੜੀ ਗੁੱਡੀ ਆਪ ਨੂੰ ਆਪਾਂ ਕਹਿ ਲੈਂਦੇ ਆ ਲਖਨਊ ਦੀ ਸ਼ੇਪ ਉਹਨੂੰ ਆਹ ਸਾਈਡਾਂ ਤੋਂ ਗੁਲਾਈ ਹੋਏਗੀ ਬਸ ਐ ਪਰ ਹੈ ਕਿੰਨਾ ਕਿੰਨੇ ਲੋਕੀ ਡਿਮਾਂਡ ਕਰਦੇ ਹੋ ਬਣਾਉਂਦੀ ਬਹੁਤ ਜ਼ਿਆਦਾ ਜੀ ਅੱਜ ਕੱਲ ਫਲੈਗਸ ਹਰ ਤਰ੍ਹਾਂ ਦੇ ਕੈਨੇਡਾ ਆਸਟ੍ਰੇਲੀਆ ਯੂਕੇ ਦੇ ਫਲੈਗ ਬਹੁਤ ਚੱਲਦੇ ਆ ਪਰ ਮੈਂ ਪ੍ਰੇਫਰ ਕਰਾਂਗਾ ਸਭ ਤੋਂ ਪਹਿਲਾਂ ਇੰਡੀਆ ਦਾ ਫਲੈਗ ਠੀਕ ਹੈ ਨਾ ਜਿਹੜਾ ਫਲੈਗ ਨਹੀਂ ਆਪਣੇ ਘਰ ਦੇ ਇੰਡੀਆ ਦਾ ਫਲੈਗ ਮੈਂ ਬਣਾਇਆ ਖੁਦ ਜੀ ਉਹ ਕਿਦਾਂ ਕਿਦਾਂ ਬਣਾਉਣੇ ਚਾਹੁੰਦੇ ਤੁਸੀਂ ਇਸ ਤਰ੍ਹਾਂ ਲੋੜੀ ਆ ਜੀ ਦੇਖੇ ਆਪਣੇ ਕਾਲਾ ਦੇ ਵਿੱਚ ਮੇਨ ਲੋੜੀ ਨਹੀਂ ਦੇਖੋ ਜੀ ਲੋੜੀ ਜਿਹੜੀ ਆ ਸਾਡੇ ਬਟਾਲੇ ਤੇ ਅੰਮ੍ਰਿਤਸਰ ਪੰਜਾਬ ਦਾ ਸਭ ਤੋਂ ਵੱਡਾ ਤਿਹਾਰ ਆ ਠੀਕ ਹੈ ਨਾ ਇਸ ਦਿਨ ਇਹ ਹੀ ਨਹੀਂ ਆ ਕਿ ਆਪਾਂ ਪਤੰਗਾਂ ਉਡਾਉਂਦੇ ਆ ਹੋਰ ਵੀ ਕਾਫੀ ਉਹਦੇ ਮਹੱਤਵ ਹੈਗੇ ਆ ਲੋੜੀ ਦੇ ਸਰਦੀਆਂ ਨਾਲ ਰਿਲੇਟਿਡ ਆਏ ਲੋੜੀ ਦਾ ਤਿਹਾਰ ਤੇ ਸੇਫ ਕਾਈਟ ਫਲਾਈ ਨੂੰ ਜਿਹੜਾ ਵਾਪਾ ਪ੍ਰੈਫਰ ਕਰੀਏ ਇਹਗਾ ਕਾਟਨ ਸਾੜੀ ਯੂਜ਼ ਕਰੀਏ ਜਿਹਦੇ ਨਾਲ ਕੀ এনवायरमेंट ਵੀ ਬਚੇ ਔਰ ਲੋਕਾਨਾਂ ਨੂੰ ਜੜੀਆ ਮਤਲਬ ਕੋਈ ਨੁਕਸਾਨ ਨਾ ਹੋਏ। ਦੇਖਿਆ ਇਹ ਕੰਮ ਕਰਤੀ ਹੀ ਪਹਿਲਾ ਕੰਮ ਹੋਰ ਕਰਦੇ ਪਰ ਇਸ ਨੂੰ ਬਦਲਣ ਤੇ ਟਾਈਮ ਲੱਗਦਾ। ਇਹ ਦੇਖੋ ਜੀ ਸ਼ੌਕ ਨਾਲ YouTube ਤੋਂ ਦੇਖਦੇ ਦੇਖਦੇ ਦੇਖ ਕੇ ਮੈਂ ਪਹਿਲੇ ਸਿਰਫ ਆਪਣੇ ਉਡਾਉਣ ਵਾਸਤੇ ਬਣਾਉਂਦਾ ਸੀ। ਫਿਰ ਮੇਰੇ ਜਿਹੜੇ ਕਰੀਬੀ ਦੋਸਤ ਨੇ ਉਹਨਾਂ ਨੇ ਮੈਨੂੰ ਥੋੜਾ ਹੌਸਲਾ ਦਿੱਤਾ ਤੇ ਫਿਰ ਮੈਂ ਉਹਨਾਂ ਵਾਸਤੇ ਬਣਾਣੀ ਸ਼ੁਰੂ ਕੀਤੀ। ਪਰ ਹਾਲੀ ਹੋਰੀ ਜਦੋਂ ਮੇਰੀ ਕਾਈਟ ਦਾ ਮਤਲਬ ਲੋਕਾਂ ਨੂੰ ਸ਼ੌਂਕ ਚੱਲਿਆ ਤੇ ਫਿਰ ਪ੍ਰੋਫੈਸ਼ਨਲ ਕੰਮ ਸ਼ੁਰੂ ਕਰ ਦਿੱਤਾ ਨਹੀਂ ਸਾਰਾ ਸਾਲ ਹੀ ਮੇਕੋ ਆਟਰ ਹੁੰਦਾ